ਹੈਲੋ, ਓਏ ਆਉਂ ਦੁਕਾਨ ਤੇ ਯਾਰ, ਹਜੇ ਮੇਰਾ ਬਹੁਤ ਕੰਮ ਪਿਆ, 10-12 ਅਖਬਾਰ ਵੰਡਣੇ ਨੇ, ਮੈਂ ਪਹਿਲੀ ਬਹੁਤ ਲੇਟ ਹੋਇਆ, ਦੁਪਹਿਰਾ ਹੋ ਗਿਆ, ਪੈਂਚਰ ਹੋ ਗਿਆ ਸਾਈਕਲ ਮੇਰਾ। ਠੀਕ ਹੈ, ਚੰਗਾ।
ਉਹ ਖੜੀ ਸ਼ੇਰਾ ਖੜੀ।
ਉਹ ਕੀ ਆ ਬਾਬਾ, ਮੈਂ ਤਾਂ ਪਹਿਲੀ ਬਹੁਤ ਲੇਟ ਆ, ਪਹਿਲਾਂ ਸਾਈਕਲ ਪੈਂਚਰ ਹੋਇਆ ਤਾਂ ਲੇਟ ਹੋਇਆ, ਕੱਲ ਤੋਂ ਟਾਈਮ ਨਾਲ ਦੇ ਜਾ ਕਰੂੰ ਕੋਈ ਨਾ।
ਨਹੀਂ ਪੁੱਤ, ਮੈਂ ਇਹ ਗੱਲ ਨਹੀਂ ਕਹਿਣਾ ਤੀਗਾ।
ਹਾਂ।
ਮੈਂ ਤੈਨੂੰ ਐਂ ਕਹਿਣਾ, ਜਦੋਂ ਵੀ ਤੂੰ ਕਬਾੜ ਸਿੱਟ ਕੇ ਜਾਂਦਾ, ਇਹਨੂੰ ਥੱਲੇ ਨਾ ਸਿੱਟ ਕੇ ਜਾਇਆ ਕਰ।
ਹਾਂ। ਉਹ ਬਾਬਾ, ਇੰਨਾ ਟਾਈਮ ਕਿੱਥੇ ਹੁੰਦਾ ਮੇਰੇ ਕੋਲੇ, ਮੈਂ ਸਾਰੇ ਪਿੰਡ ਅਖਬਾਰ ਵੰਡਣੇ ਹੁੰਦੇ ਨੇ ਥੱਲੇ।
ਤੂੰ ਆ ਬੈਲ ਮਾਰ ਜਾਇਆ ਕਰ ਸ਼ੇਰ ਬਣ ਕੇ, ਮੈਂ ਤੈਨੂੰ ਬਾਹਰੇ ਆ ਕੇ ਤੇਤੋਂ ਕਬਾੜ ਲੈ ਜਾਇਆ ਕਰੂੰਗਾ।
ਉਹ ਬੈਲ ਮਾਰਨ ਟਾਈਮ ਕਿੱਥੇ ਆ, ਸਾਰੇ ਪਿੰਡ ਚ ਪਹਿਲੀ ਲੇਟ ਹੋ ਜਾਣੇ ਬਾਬਾ, ਉਹ ਕੰਮ ਵੀ ਕਰਨੇ ਹੁੰਦੇ ਨੇ ਮੈਂ।
ਤੂੰ ਐਂ ਕਰੀ ਸ਼ੇਰਾ, ਮੈਂ ਤੋਂ 500 ਰੁਪਇਆ ਵੱਧ ਲੈ ਲਿਆ ਕਰੀ, ਤੂੰ ਕਬਾੜ ਮੈਨੂੰ ਫੜਾ ਜਾ ਕਰ।
ਹੈਂ। ਨਾ 500 ਰੁਪਇਆ ਅਖਬਾਰ ਦਾ ਵੱਧ ਕਿਉਂ ਦੇਂਗਾ ਮੈਨੂੰ ਤੂੰ?
ਤੂੰ ਸ਼ੇਰਾ, ਇਹ ਤਾਂ ਤੈਨੂੰ ਮੈਂ ਫੇਰ ਦੱਸੂਗਾ ਕਦੇ ਵਿਹਲੇ ਟਾਈਮ।
ਨਾ ਦੱਸ, ਤੂੰ ਦੱਸ ਹੀ ਦੇ ਫੇਰ, ਚੱਲ ਕੋਈ ਨਾ।
ਤੂੰ ਸ਼ੇਰ ਬਣ ਕੇ ਇਹ ਮੈਨੂੰ ਥੱਲੇ ਨਾ ਸਿੱਟ ਕੇ ਜਾਇਆ ਕਰ।
ਤੂੰ ਨਾ ਫੜਾ ਤਾਂ ਜਾਊਂ, ਗੱਲ ਤਾਂ ਦੱਸ ਕੀ ਹੈ, ਫੜਾ ਜੂੰ ਕੋਈ ਨਾ।
ਮੈਂ ਤੈਨੂੰ ਗੱਲ ਕੀ ਦੱਸਾਂ, ਅੱਜ ਤੋਂ 10-12 ਸਾਲ ਪਹਿਲਾਂ ਮੇਰਾ ਮੁੰਡਾ ਪਲੱਸ 2 ਕਰਕੇ ਕਹਿੰਦਾ, ਡੈਡੀ ਮੈਂ ਬਾਹਰ ਕੈਨੇਡਾ ਜਾਣਾ।
ਹੈਂ। ਅੱਛਾ। ਹਾਂ। ਅੱਛਾ।
ਹਾਂ, ਮੇਰੀ ਰਿਟਾਇਰਮੈਂਟ ਦੇ ਪੈਸੇ ਆਏ ਤੇ ਉਦੋਂ, ਤੇ ਉਹ ਮੈਂ ਭਾਈ ਮਹਾਂ ਚੱਲ ਲਾਡ ਲੈਗਾ, ਮੈਂ ਭੇਜਤਾ ਉਹਨੂੰ ਬਾਹਰੇ।
ਠੀਕ ਹੈ। ਹਾਂ। ਅੱਛਾ।
ਉਦੋਂ ਬਾਅਦ 10-12 ਸਾਲ ਹੋ ਗਏ ਸ਼ੇਰਾ, ਨਾ ਤਾਂ ਮੇਰਾ ਪੁੱਤ ਵਾਪਸ ਆਇਆ, ਨਾ ਉਹਦਾ ਕਦੇ ਫੋਨ ਆਇਆ।
ਹਾਂ। ਅੱਛਾ।
ਮੈਨੂੰ ਪਤਾ ਹੀ ਨਹੀਂ ਸ਼ੇਰਾ ਉਹਨੇ ਕੀ ਕਰਾਇਆ ਕੀ ਨਾ। ਇੱਕ ਮੁੰਡਾ ਆਪਣੇ ਪਿੰਡੋਂ ਆਇਆ ਸੀਗਾ, ਉਹਨੇ ਦੱਸਿਆ ਸੀਗਾ, ਕਹਿੰਦਾ ਤੇਰਾ ਉੱਥੇ ਉਹਦਾ ਵਧੀਆ ਕਾਰੋਬਾਰ ਹੈ, ਸੈੱਟ ਹੈ ਤੇਰਾ ਮੁੰਡਾ।
ਫੋਨ ਫੋਨ ਨਹੀਂ ਕਰਦਾ ਤੈਨੂੰ? ਹਾਂ। ਅੱਛਾ। ਅੱਛਾ।
ਪਰ ਉਹਦਾ ਕਦੇ ਫੋਨ ਨਹੀਂ ਆਇਆ ਸ਼ੇਰਾ।
ਅੱਛਾ।
ਮੈਂ ਤੈਨੂੰ ਐਂ ਕਹਿਣਾ ਵੀ ਤੂੰ ਅਖਬਾਰ ਮੈਨੂੰ ਬੈਲ ਮਾਰ ਕੇ ਫੜਾ ਜਾ ਕਰ। ਜਦੋਂ ਮੈਂ ਬਾਹਰੇ ਆਉਣਾ ਗਾ ਨਾ, ਤਾਂ ਮੈਨੂੰ ਗਲੀ 'ਚ ਕੋਈ ਨਹੀਂ ਦੀਂਦਾ।
ਨਾ ਅਖਬਾਰ ਤਾਂ ਮੈਂ ਫੜਾ ਜਾ ਕਰੂੰ। ਹਾਂ।
ਮੈਂ ਆਪਦੇ ਪੁੱਤ ਦੇ ਬਹਾਨੇ ਤੇਰੇ ਦਰਸ਼ਨ ਕਰ ਲਿਆ ਕਰੂੰ, ਮੇਰਾ ਮਨ ਮਾੜਾ ਜਿਹਾ ਖੁਸ਼ ਹੋ ਜਾਇਆ ਕਰੂ ਸ਼ੇਰਾ।
ਅੱਛਾ। ਅੱਛਾ। ਓਏ ਆਪ ਅਖਬਾਰ ਤਾਂ ਮੈਂ ਫੜਾ ਜਾ ਕਰੂੰ, ਕੋਈ ਗੱਲ ਨਹੀਂ। ਅਖਬਾਰ ਤਾਂ ਮਾੜਾ ਮਾੜਾ ਤੂੰ ਪਤਾ ਕਰ ਲੈ, ਫੋਨ ਫੋਨ ਕਰ ਲੈਣਾ, ਗੱਲਬਾਤ ਕਰਦਾ ਨਹੀਂ ਤੇਰੇ ਨਾਲ ਉਹ?
ਫੋਨ ਕਰਿਆ ਤੀ ਕਿਸੇ ਦਾ ਨੰਬਰ ਲਿਆ ਸੀ ਕਿਸੇ ਤੋਂ, ਪਰ ਉਹਨੇ ਅੱਜ ਤੱਕ ਫੋਨ ਨਹੀਂ ਚੱਕਿਆ ਮੇਰਾ।
ਹੈਂ। ਹਾਂ। ਮੈਂ ਗਲਤ ਗੱਲ ਹੈ ਉਹਦੀ ਯਾਰ।
ਤੇ ਸ਼ੇਰਾ ਐਂ ਕਹਿਣਾ ਮੈਂ ਤੈਨੂੰ, ਜਿੱਦੇ ਬੈਲ ਤੇਰੀ ਮਾਰੀ ਤੋਂ ਮੈਂ ਨਾ ਆਇਆ, ਉਦੋਂ ਐਂ ਸਮਝ ਲਈ ਗਿੱਲ ਹੈ ਨਹੀਂਗਾ।
ਹੈਂ।
ਤਾਂ ਉਹ ਥਾਣੇ 'ਚ ਰਿਪੋਰਟ ਲਿਖਾ ਦੀ ਤੂੰ, ਤਾਂ ਮੈਂ ਕਿਤੇ ਅੰਦਰੇ ਗਲ ਜਾਂ, ਤੇ ਥਾਣੇ ਵਾਲੇ ਚੱਕ ਤਾਂ ਲੈ ਜਾਣਗੇ।
ਉਹ ਐਂ ਕਾਹਨੂੰ ਗੱਲਾਂ ਕਰਦਾ ਹੈ? ਹੈਂ। ਲੈ ਮੈਂ ਤੇਰੀ ਗੱਲ ਸਮਝ ਗਿਆ ਸਾਰੀ। ਅਖਬਾਰ ਮੈਂ ਤੈਨੂੰ ਘਰੇ ਫੜਾ ਦਿਆ ਕਰੂ ਬੈਲ ਮਾਰ ਕੇ, ਪਰ ਇੱਕ ਸ਼ਰਤ ਹੈ ਮੇਰੀ।
ਕੀ ਸ਼ਰਤ ਆ ਸ਼ੇਰਾ? ਪੈਸੇ ਘੱਟ ਨੇ, ਹੋਰ ਲੈ ਲਈ।
ਨਾ ਨਾ, ਪੈਸੇ ਨਹੀਂ ਹੈਗੇ। ਦੇਖ, ਮੈਂ ਸਾਰੇ ਪਿੰਡ ਦਾ ਅਖਬਾਰ ਵੰਡ ਕੇ ਨਾ ਸਭ ਤੋਂ ਬਾਅਦ 'ਚ ਅਖਬਾਰ ਤੇਰੇ ਦੇ ਕੇ ਜਾਇਆ, ਤੇਰੇ ਕੋਲ ਬਹਿ ਕੇ ਮੈਂ ਚਾਹ ਪੀ ਕੇ ਜਾਇਆ ਕਰੂੰ।
ਬਸ ਸ਼ੇਰਾ, ਤੈਂ ਮੇਰੀ ਰੂਹ ਖੁਸ਼ ਕਰਤੀ।
ਹਾਂ, ਨਾਲੇ ਆਪਾਂ ਚਾਹ ਪੀਆ ਕਰਾਂਗੇ ਤੇਰੇ ਕੋਲੇ ਤੇ ਨਾਲ 10 ਮਿੰਟ ਗੱਲਾਂ ਬਾਤਾਂ ਕਰ ਲਿਆ ਕਰਾਂਗੇ ਆਪਾਂ ਦੋਨੇ। ਅੱਜ ਤੋਂ ਬਾਅਦ ਤੈਨੂੰ ਮੈਂ ਤੇਰੇ ਮੁੰਡੇ ਦੀ ਕਮੀ ਨਹੀਂ ਮਹਿਸੂਸ ਹੋਣ ਦਿੰਦਾ, ਤੇਰਾ ਪੁੱਤ ਬਣ ਕੇ ਦਿਖਾਊਂਗਾ ਤੈਨੂੰ ਮੈਂ। ਠੀਕ ਹੈ?
ਠੀਕ ਆ ਸ਼ੇਰਾ, ਠੀਕ ਆ ਸ਼ੇਰਾ।
ਚੰਗਾ ਬਾਬਾ।
ਤੂੰ ਵੰਡਿਆ ਆ ਜੀ, ਮੈਂ ਚਾਹ ਧਰਦਾ।
ਹਾਂ ਹਾਂ, ਮੈਂ ਚਾਰ ਅਖਬਾਰ ਵੰਡ ਕੇ ਆ ਗਿਆ। ਚੰਗਾ ਚੰਗਾ।
ਹਾਂ ਠੀਕ ਆ ਸ਼ੇਰਾ।
ਕਹੇ ਜੀ ਜਵਾਕ ਹੋ ਗਿਆ ਅੱਜ ਕੱਲ੍ਹ ਯਾਰ, ਲੈ ਕੀ ਇਹੋ ਜਿਹੇ ਪੁੱਤਰ ਨੂੰ ਕਰੂਗਾ ਅਗਲਾ? ਬਾਹਰ ਜਾ ਕੇ ਉਹਦੇ ਪਿਓ ਨੂੰ ਭੁੱਲ ਗਿਆ ਇਕੱਲੇ ਨੂੰ। ਜੇ ਕੋਈ ਦੋ ਫੋਨ ਕਰ ਲਏ ਇਹਨੂੰ ਕੀ ਫਰਕ ਪੈਂਦਾ ਦੱਸ? ਅਜੇ ਬੱਚਿਆਂ ਨੂੰ ਤਾਂ ਮਾਂ ਪਿਓ ਊਂ ਹੀ ਚੰਗੇ ਨੇ। ਕੀ ਜ਼ਮਾਨਾ ਆ ਗਿਆ ਯਾਰ, ਕੀ ਬਣੂਗਾ? ਪੰਜਾਬ ਦਾ ਬੇੜਾ ਗਰਕ ਹੋ ਗਿਆ। ਇਕੱਲਾ ਬਾਪੂ ਰੁਲਦਾ ਫਿਰਦਾ ਹੈ। ਕਿੰਨੇ ਉਹਦੇ ਵਾਸਤੇ ਮਿਹਨਤ ਕੇ ਧੱਕੇ ਖਾਧੇ, ਫੌਜ 'ਚ ਨੌਕਰੀ ਕਰਕੇ ਆਇਆ, ਉਹਨੂੰ ਬਾਹਰ ਭੇਜਿਆ ਸਾਰੀ ਪੂੰਜੀ ਲਾ ਕੇ, ਉਹਨੇ ਤੜਫਦਾ ਫਿਰਦਾ ਹੈ। ਜੇ ਉਹ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਜਾਂ ਆਪਦੇ ਮਾਂ ਪਿਓ ਦਾ ਸਤਿਕਾਰ ਕਰਨੀ ਚਾਹੀਦਾ, ਸੇਵਾ ਕਰਨੀ ਚਾਹੀਦੀ। ਇਕੱਲੇ ਬਾਹਰ ਦੇ ਲਾਲਚਾਂ 'ਚ ਨਾ ਆਪਦੇ ਮਾਂ ਪਿਓ ਨੂੰ ਇਕੱਲੇ ਨਾ ਛੱਡ ਕੇ ਜਾਓ। ਮਾੜਾ ਮਾੜਾ ਸੋਚਿਆ ਕਰੋ ਪੰਜਾਬੀਓ। ਚੱਲ ਵੀਰੋ ਵੀ ਬੰਡਿਆ ਫਿਰ ਬਾਪੂ ਕੋਲੇ ਬਹਿਨੇ ਆ ਕੇ 2 ਮਿੰਟ।